ਵਿਰਕ ਸਾਹਿਬ, ਅੱਜ ਵੀ ਕੋਈ ਪੇਟ ਵਾਸਤੇ ਜੜੀ ਬੂਟੀ ਦੱਸੋ।
ਹਾਂਜੀ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਪੇਟ ਵਾਸਤੇ ਇੱਕ ਰਾਮਬਾਣ ਔਸ਼ਧੀ, ਜੋ ਆਪਣੇ ਕੀ ਘਰਾਂ ਦੇ ਵਿੱਚ ਆਮ ਹੋ ਜਾਂਦੀ ਹੈ, ਆਪਣੇ ਖਾਲਾਂ ਤੇ ਟਿਊਬਵੈੱਲਾਂ ਤੇ ਆਮ ਹੁੰਦੀ ਸੀ ਤੇ ਜਿਸ ਬਾਰੇ ਤੁਸੀਂ ਜਾਣਦੇ ਵੀ ਹੋ, ਪਰ ਤੁਸੀਂ ਹੁਣ ਉਹ ਜੜੀ ਬੂਟੀ ਲੋਪ ਕਰ ਚੁੱਕੇ। ਮੈਂ ਦੱਸਣ ਜਾ ਰਿਹਾ ਤੁਹਾਨੂੰ ਪੁਦੀਨੇ ਬਾਰੇ। ਪੁਦੀਨਾ ਇੱਕ ਇਹੋ ਜਿਹੀ ਔਸ਼ਧੀ ਏ ਜੋ ਪੇਟ ਦੇ ਬਹੁਤ ਸਾਰੇ ਰੋਗਾਂ ਨੂੰ ਦੂਰ ਕਰਦੀ ਹੈ ਤੇ ਇਹਦੇ ਵਰਤੋਂ ਦੇ ਵੀ ਢੰਗ ਤੁਹਾਨੂੰ ਦੱਸਦੇ ਹਾਂ। ਆਹ ਹੈ ਜੀ ਪੁਦੀਨਾ, ਜਿਸ ਨੂੰ ਤੁਸੀਂ ਆਪਦੇ ਟਿਊਬਵੈੱਲ ਤੇ, ਨਹਿਰ ਤੇ, ਖਾਲ ਤੇ ਕਿਤੇ ਵੀ ਲਾ ਸਕਦੇ ਹੋ। ਇਹ ਜ਼ਿਆਦਾ ਪਾਣੀ ਲੈਂਦਾ, ਇਸ ਕਰਕੇ ਜਿੱਥੇ ਪਾਣੀ ਲੀਕੇਜ ਹੁੰਦਾ ਉੱਥੇ ਹੀ ਲਾਓ। ਭਾਵੇਂ ਤੁਸੀਂ ਆਪਦੇ ਅਗਾਂਹ ਗਰਮੀਆਂ ਆ ਰਹੀਆਂ, ਜਿੱਥੇ ਏਸੀ ਦਾ ਪਾਣੀ ਲੀਕਦਾ ਹੈ, ਪੈਪ ਛੱਡ ਦਿਓ ਤੇ ਉੱਥੇ ਲਾ ਦਿਓ, ਬਹੁਤ ਵਧੀਆ ਹੋ ਜਾਏਗਾ। ਇੱਕ ਵਾਰ ਲਾਉਣਾ, ਬਾਅਦ 'ਚ ਇਹਨੂੰ ਕੋਈ ਸੰਭਾਲ ਨਹੀਂ, ਆਪਣੇ ਆਪ ਵੱਧਦਾ ਰਹਿੰਦਾ। ਤੇ ਇਹਦੀ ਤਾਸੀਰ ਜੋ ਹੁੰਦੀ ਹੈ ਬਹੁਤ ਠੰਡੀ ਹੁੰਦੀ ਹੈ, ਇਸ ਕਰਕੇ ਗਰਮੀਆਂ ਹੁਣ ਆਪਣੇ ਸ਼ੁਰੂ ਹੋ ਚੱਲੀਆਂ ਨੇ, ਮੌਸਮ ਸਹੀ ਆ ਗਿਆ, ਹੁਣ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ। ਸਿਆਲ 'ਚ ਜ਼ਿਆਦਾ ਇਹਦੀ ਵਰਤੋਂ ਨਹੀਂ ਕਰਨੀ ਹੁੰਦੀ। ਹੁਣ ਫਟਾਰਾ ਵੀ ਵਧੀਆ ਲਾਏਗਾ ਕਿਉਂਕਿ ਫੁੱਟਦੀ ਬਹਾਰ ਹੈ। ਤੇ ਇਹ ਪੇਟ ਦੇ ਵਿੱਚੋਂ ਗੈਸ, ਤੇਜ਼ਾਬ, ਬਦਹਜ਼ਮੀ, ਅਫਾਰਾ ਸਾਰੇ ਰੋਗਾਂ ਨੂੰ ਦੂਰ ਕਰਦਾ ਹੈ। ਤੇ ਇਹਦੀ ਆਪਾਂ ਵੈਸੇ ਸਵੇਰੇ ਚਾਰ ਪੰਜ ਪੱਤੀਆਂ, ਇੰਨੀਆਂ ਕੁ ਪੱਤੀਆਂ ਵੀ ਖਾ ਸਕਦੇ ਹਾਂ ਤੋੜ ਕੇ, ਆਸਾਨੀ ਨਾਲ ਜੋ ਹਜ਼ਮ ਹੋ ਜਾਂਦੀਆਂ। ਖਾਲੀ ਪੇਟ ਲਓ, ਅੱਧਾ ਘੰਟਾ ਕੁਛ ਨਾ ਖਾਓ, ਤੁਹਾਡੇ ਪੇਟ ਦੇ ਕਈ ਰੋਗ ਦੂਰ ਹੋ ਜਾਣਗੇ। ਡਾਈਜੈਸਟਿਵ ਸਿਸਟਮ ਠੀਕ ਹੋਵੇਗਾ, ਯਾਨੀ ਜਿਹਨੂੰ ਆਪਾਂ ਹਾਜ਼ਮਾ ਕਹਿੰਦੇ, ਤੁਹਾਡਾ ਹਾਜ਼ਮਾ ਦਰੁਸਤ ਹੋਵੇਗਾ। ਜਦੋਂ ਹਾਜ਼ਮਾ ਦਰੁਸਤ ਹੋਵੇਗਾ ਤੇ ਬਿਮਾਰੀਆਂ ਆਪਣੇ ਆਪ ਘਟਣਗੀਆਂ। ਫਿਰ ਜੋ ਵੀ ਗੈਸ ਹੈ, ਤੇਜ਼ਾਬ ਹੈ, ਉਹ ਘਟਣਗੇ, ਹੌਲੀ ਹੌਲੀ ਹਟ ਜਾਣਗੇ। ਤੇ ਇਹਦਾ ਆਪਾਂ ਸੇਵਨ ਹੈ ਜੋ ਗੰਢੇ ਨਾਲ ਮਿਕਸ ਕਰਕੇ ਚਟਨੀ ਦੇ ਰੂਪ ਵਿੱਚ, ਟਮਾਟਰ ਵਗੈਰਾ ਬਣਾ ਕੇ ਉਹਦੇ ਨਾਲ ਵੀ ਚਟਨੀ ਦੇ ਰੂਪ ਵਿੱਚ ਵੀ ਕਰ ਸਕਦੇ ਹਾਂ, ਜਾਂ ਚਾਰ ਪੰਜ ਪੱਤੇ ਇੰਨੇ ਕੁ ਇਹਦੇ ਲੈ ਲਓ, ਇੱਕ ਪੱਤਾ ਲੈ ਲਓ ਆਪਣਾ ਅਜਵਾਇਣ ਪੱਤਾ ਸਵੇਰੇ, ਪੰਜ ਚਾਰ ਕੜੀ ਪੱਤੇ ਤੇ ਦੋ ਚਾਰ ਪੱਤੇ ਮਰਵੇ ਦੇ ਧੋ ਕੇ ਮੂੰਹ 'ਚ ਪਾ ਕੇ ਚਬਾ ਚਬਾ ਕੇ ਖਾ ਲਓ, ਬਹੁਤ ਵਧੀਆ ਰਿਜ਼ਲਟ ਰਹੇਗਾ। ਇੱਕ ਰਾਮਬਾਣ ਔਸ਼ਧੀ ਹੈ ਜੋ ਤੁਹਾਡੇ ਸਰੀਰ ਨੂੰ ਫਿਟ ਐਂਡ ਫਾਈਨ ਕਰੇਗੀ, ਰੋਗਾਂ ਨਾਲ ਲੜਨ ਦੀ ਸਮਰੱਥਾ ਵਧਾਏਗੀ, ਪੇਟ ਦੀਆਂ ਬਿਮਾਰੀਆਂ, ਕਬਜ਼ ਵਗੈਰਾ, ਅਲਸਰ ਵਗੈਰਾ ਸਾਰੇ ਰੋਗਾਂ ਨੂੰ ਦੂਰ ਕਰਦੀ, ਕਿਉਂਕਿ ਮੋਸਟਲੀ ਬਿਮਾਰੀਆਂ ਪੇਟ 'ਚੋਂ ਹੀ ਸ਼ੁਰੂ ਹੁੰਦੀਆਂ। ਜੇ ਸਾਡਾ ਪੇਟ ਸਾਫ਼ ਹੈ, ਦਰੁਸਤ ਹੈ, ਹਾਜ਼ਮਾ ਦਰੁਸਤ ਹੈ, ਤਾਂ ਕੋਈ ਵੀ ਬਿਮਾਰੀਆਂ ਸਾਡੇ ਨੇੜੇ ਨਹੀਂ ਆ ਸਕਦੀਆਂ। ਤੇ ਇਹ ਇੱਕ ਨਿੱਕੀਆਂ ਨਿੱਕੀਆਂ ਵੇਲਾਂ ਦੇ ਰੂਪ ਵਿੱਚ ਹੁੰਦਾ ਜੋ ਧਰਤੀ 'ਤੇ ਹੀ ਫੈਲਦਾ। ਆਹ ਦੇਖੋ ਹੁਣ ਲਾਇਆ ਸੀ ਤੇ ਆਹ ਨਿੱਕੀਆਂ ਨਿੱਕੀਆਂ ਹੁਣ ਇਹਦੀਆਂ ਸ਼ਾਖਾਂ ਫੁੱਟਣ ਲੱਗ ਪਈਆਂ, ਜੋ ਕਿ ਇੱਕ ਵੇਲ ਦੀ ਤਰ੍ਹਾਂ ਹੀ ਫੁੱਟ ਫੁੱਟ ਦੀਆਂ ਹੋ ਜਾਂਦੀਆਂ। ਬਹੁਤ ਵਧੀਆ ਗੁਣਾਂ ਨਾਲ ਭਰਪੂਰ ਔਸ਼ਧੀ ਹੈ, ਆਪਦੇ ਘਰ ਵਿੱਚ ਲਗਾਓ ਜੇ ਤੁਸੀਂ ਸਵਸਥ ਰਹਿਣਾ। ਤੇ ਪੰਜਾਬੀਓ, ਪੀਜ਼ਾ, ਬਰਗਰ, ਨੂਡਲਸ ਵਗੈਰਾ ਜੋ ਵੀ ਫਾਸਟ ਫੂਡ ਫੂਡ ਹੈ ਉਹ ਅਵਾਇਡ ਕਰੋ ਤੇ ਹੁਣ ਆਪਦੇ ਕੁਦਰਤ ਨਾਲ ਜੁੜੋ, ਆਪਦੀਆਂ ਪੁਰਾਤਨ ਚੀਜ਼ਾਂ ਸੀ ਜੋ ਉਹਨਾਂ ਨਾਲ ਜੁੜੋ, ਜੋ ਸਾਡੇ ਬਜ਼ੁਰਗ ਖਾਂਦੇ ਸੀ। ਬਹੁਤ ਪੁਦੀਨੇ ਦੀ, ਚਿੱਬੜ ਦੀ ਚਟਨੀ ਖਾਂਦੇ ਹੁੰਦੇ ਸੀ ਭਾਈ। ਹੁਣ ਇਹੋ ਜਿਹੀਆਂ ਚੀਜ਼ਾਂ ਨਾਲ ਜੁੜੀਏ ਤਾਂ ਕਿ ਆਪਾਂ ਬਿਮਾਰੀਆਂ ਤੋਂ ਬਚੇ ਰਹਿ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।